ਮੋਬਾਈਲ ਫੜੇ ਨੇ ਤੇ ਇੱਥੇ ਵੀ ਉਹ ਚੋਰੀ ਹੋਏ ਨੇ ਜਾਂ ਕਿਸੇ ਦੇ ਖੋਏ ਗਏ ਨੇ, ਕਿਸੇ ਨੇ ਰਿਪੋਰਟ ਨਹੀਂ ਲਿਖਾਈ। ਫਿਰ ਅਸੀਂ ਛੇ ਮੋਟਰਸਾਈਕਲ ਕੱਲ੍ਹ ਫੜੇ ਨੇ ਤੇ ਉਹ ਵੀ ਚੋਰੀ ਚੋਰੀ ਦੇ ਹੀ ਫੜੇ ਨੇ ਨਾ, ਛੇ ਮੋਟਰਸਾਈਕਲ ਵੀ ਫੜੇ ਨੇ। ਉਸ ਤੋਂ ਇਲਾਵਾ ਦੇਖੋ, ਕੱਲ੍ਹ ਦੀ ਕੱਲ੍ਹ ਡੇਟ ਦੇ ਵਿੱਚ ਹੀ ਸਾਡੇ ਇੰਸਪੈਕਟਰ ਨੇ ਦੋ ਲੱਖ ਅੱਸੀ ਹਜ਼ਾਰ ਦੇ ਕਰੀਬ ਕੈਪਸੂਲ ਗੋਲੀਆਂ, ਅਟੈਂਪਟਡ ਗੋਲੀਆਂ ਫੜੀਆਂ। ਉਹਦੇ ਵਿੱਚ ਅਸੀਂ ਆਰਗੇਨਾਈਜ਼ ਕ੍ਰਾਈਮ ਵੀ ਲਾਇਆ ਵੀ ਜਿਵੇਂ ਬੇਲ ਹੋ ਜਾਂਦੀ ਸੀ ਪਹਿਲੇ, ਤੇ ਅਸੀਂ ਹੁਣ ਉਹਦੇ ਵਿੱਚ ਜਿਹੜਾ ਇੱਕ ਸੌ ਗਿਆਰਾਂ ਤੇ ਪਲੱਸ ਤਿੰਨ ਸੌ ਛੱਤੀ ਵੀ ਲਾਈ ਹੈ ਵੀ ਜਿਹੜਾ ਕਿ ਮੌਤ ਦਾ ਭੈ ਜਿਹਦਾ ਹੁੰਦਾ।
ਸਰ, ਆਉਣ ਵਾਲੇ ਦਿਨਾਂ 'ਚ ਹੋਰ ਸਖਤੀ ਦੇਖਣ ਨੂੰ ਮਿਲੇਗੀ?
ਬਿਲਕੁਲ ਮਿਲੇਗੀ। ਅੱਜ ਅੱਜ ਤੁਸੀਂ ਦੇਖਿਆ ਹੋਊਗਾ, ਸਾਰੇ ਸੰਡੇ ਹੈਗਾ, ਪਰ ਸਾਰੇ ਸ਼ਹਿਰ ਦੇ ਵਿੱਚ ਕਰੀਬ ਅੱਠ ਸੌ ਦਸ ਨਾਕੇ ਲੱਗੇ ਹੋਏ ਸੀ। ਸ਼ਹਿਰ ਦੇ ਵਿੱਚ ਵੀ, ਕੈਂਟ ਦੇ ਵਿੱਚ ਵੀ। ਮੈਂ ਵੀ ਹੁਣ ਸਾਰੇ ਪਾਸੇ ਕੈਂਟ ਦੇ ਵਿੱਚ ਜਿਹੜਾ ਹੈ ਗੇੜਾ ਗੇੜਾ ਮਾਰ ਕੇ ਆਇਆ, ਈਵਨ ਬਾਜ਼ਾਰਾਂ ਦੇ ਵਿੱਚ ਮਾਰ ਕੇ ਆਇਆ। ਸਾਡੇ ਜਿਹੜੇ ਉੱਥੋਂ ਦੇ ਹੈਗੇ ਨੇ ਖਾਲਸਾ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਉਹ ਵੀ ਆਪਣੀ ਦੁਕਾਨ ਤੇ ਬੈਠੇ ਹੋਏ ਸੀ, ਉਹਨਾਂ ਨੇ ਵੇਖਿਆ। ਉਹ ਸਾਰੇ ਪਾਸੇ ਗੇੜਾ ਮਾਰ ਗਿਆ। ਸਾਡੇ ਤਕਰੀਬਨ ਜਿਹੜੇ ਨੇ ਸਾਰੇ ਜ਼ਿਲ੍ਹੇ ਦੇ ਵਿੱਚ ਇਹ ਨਾਕੇ ਵੀ ਲੱਗੇ ਨੇ, ਪਲੱਸ ਚੈਕਿੰਗ ਵੀ ਪ੍ਰੋਪਰ ਚੱਲ ਰਹੀ ਹੈ। ਤੇ ਅਸੀਂ ਪਬਲਿਕ ਨੂੰ, ਜਿਹੜੇ ਸ਼ਹਿਰ ਵਾਸੀ ਨੇ, ਕਹਿੰਦੇ ਵੀ ਬਿਲਕੁਲ ਨਿਸ਼ਚਿੰਤ ਹੋ, ਅਸੀਂ ਉਹਨਾਂ ਦੀ ਸੇਵਾ ਦੇ ਲਈ ਵੀ ਚੌਵੀ ਘੰਟੇ ਹਾਜ਼ਰ ਹੈ। ਪੁਲਿਸ ਜਿਹੜੀ ਚੌਵੀ ਘੰਟੇ ਹਾਜ਼ਰ ਹੈ। ਬੇਖੌਫ ਹੋ ਕੇ ਜਿਹੜਾ ਹੈ ਉਹ ਘੁੰਮਣ ਫਿਰਨ, ਅਸੀਂ ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ।